ਇਹ ਮਾਨ ਸਾਹਿਬ, ਜਿਹੜੇ ਘੱਟ ਗਿਣਤੀ 'ਚ ਰਹਿ ਗਏ ਮੁਲਾਜ਼ਮਾਂ, ਉਹ ਵੀ ਹੜਤਾਲਾਂ ਤੇ ਜਾਣ ਤੇ ਬਿਜਲੀ ਬੋਰਡ ਦਾ ਢਾਂਚਾ ਕਿਵੇਂ ਚੱਲੂ? ਦਰਅਸਲ ਤੁਹਾਡੇ ਮਨਾਂ ਦੇ ਵਿੱਚ ਜਿਹੜੀ ਖੋਟ ਵੜੀ ਆ ਵੀ ਇਹਨੂੰ ਕਿਸ ਤਰ੍ਹਾਂ ਮਤਲਬ ਘਾਟੇ ਵਾਲਾ ਸੌਦਾ ਦੱਸ ਕੇ ਤੇ ਪ੍ਰਾਈਵੇਟ ਪਲੇਅਰ ਨੂੰ ਦੇਣਾ ਵਾ, ਤੇ ਇਹਦੇ ਵਾਸਤੇ ਤੁਸੀਂ ਜੌਬਾਂ ਜਿਹੜੀਆਂ ਗੱਲ ਕਰ ਰਹੇ ਜੇ Punjab ਸਰਕਾਰ ਨੇ ਦਿੱਤੀਆਂ, ਪਰ ਮਿਲ ਰਹੀਆਂ ਵਾ ਅਦਰ ਸਟੇਟਾਂ ਨੂੰ। ਨਹੀਂ ਤੇ ਭਾਈ ਲੋਕਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਚਿੱਪ ਵਾਲੇ ਮੀਟਰ ਵੀ ਧੜਾ ਧੜ ਲੈ ਕੇ ਜਿਹੜੇ ਆ ਉਹ ਦਫ਼ਤਰਾਂ ਨੂੰ ਆਣ ਵੜਨਾ ਵਾ, ਸਾਂਭਣੇ ਮੁਸ਼ਕਲ ਹੋ ਜਾਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab ਸਰਕਾਰ ਹਰ ਹਰੇਕ ਵਰਗ ਨੂੰ ਖੁਸ਼ ਕਰਨ ਦੀਆਂ ਗੱਲਾਂ ਕਰਕੇ ਬੜੀ ਆਪਣੀ ਪਿੱਠ ਥਾਪੜ ਰਹੇ ਆ। ਅੱਜ ਵੀ ਭਗਤ ਜਿਹੜੇ ਆ ਉਹ ਗੁਣਗਾਨ ਕਰ ਰਹੇ ਆ ਆਮ ਆਦਮੀ ਆਦਮੀ ਪਾਰਟੀ ਦੇ, ਪਰ ਹਰੇਕ ਵਰਗ ਇਸ ਟਾਈਮ ਤੇ ਦੁਖੀ ਹੋਇਆ ਪਿਆ ਵਾ। ਕਿਸਾਨਾਂ ਦੀ ਜਿਹੜੀ ਜ਼ਮੀਨ ਖੋਹਣ ਦੀ ਪਾਲਿਸੀ ਸੀ, ਉਹਨੂੰ ਵਾਪਸ ਲੈਣ ਦਾ ਜ਼ਬਾਨੀ ਕਲਾਮੀ ਕਿਹਾ ਵਾ, ਪਰ ਬਿਜਲੀ ਦੇ ਮੁਲਾਜ਼ਮ ਜਿਹੜੇ ਬਹੁਤ ਛੋਟੀ ਗਿਣਤੀ 'ਚ ਰਹਿ ਗਏ ਆ, ਗਿਆਰਾਂ ਤਰੀਕ ਤੋਂ ਤਿੰਨ ਦਿਨਾਂ ਹੜਤਾਲ ਤੇ ਗਏ ਸੀ ਤੇ ਉਹਨਾਂ ਨੂੰ ਫੇਰ ਹੜਤਾਲ ਜਿਹੜੀ ਪੰਦਰਾਂ ਤੱਕ ਵਧਾਉਣੀ ਪਈ ਆ। ਇਹ ਮਾਨ ਸਾਹਿਬ, ਜਿਹੜੇ ਘੱਟ ਗਿਣਤੀ 'ਚ ਰਹਿ ਗਏ ਮੁਲਾਜ਼ਮਾਂ, ਉਹ ਵੀ ਹੜਤਾਲਾਂ ਤੇ ਜਾਣ ਤੇ ਬਿਜਲੀ ਬੋਰਡ ਦਾ ਢਾਂਚਾ ਕਿਵੇਂ ਚੱਲੂ? ਦਰਅਸਲ ਤੁਹਾਡੇ ਮਨਾਂ ਦੇ ਵਿੱਚ ਜਿਹੜੀ ਖੋਟ ਵੜੀ ਆ ਵੀ ਇਹਨੂੰ ਕਿਸ ਤਰ੍ਹਾਂ ਮਤਲਬ ਘਾਟੇ ਵਾਲਾ ਸੌਦਾ ਦੱਸ ਕੇ ਤੇ ਪ੍ਰਾਈਵੇਟ ਪਲੇਅਰ ਨੂੰ ਦੇਣਾ ਵਾ, ਤੇ ਇਹਦੇ ਵਾਸਤੇ ਤੁਸੀਂ ਜੌਬਾਂ ਜਿਹੜੀਆਂ ਗੱਲ ਕਰ ਰਹੇ ਜੇ Punjab ਸਰਕਾਰ ਨੇ ਦਿੱਤੀਆਂ, ਪਰ ਮਿਲ ਰਹੀਆਂ ਵਾ ਅਦਰ ਸਟੇਟਾਂ ਨੂੰ। ਉਧਰੋਂ ਬਾਹਰੋਂ ਕਾਮੇ ਜਿਹੜੇ ਆ ਕੇ ਇੱਥੇ ਕੰਮ ਕਰਦੇ ਆ, ਵਧੀਆ ਗੱਲਬਾਤ ਕਰਨੇ ਚਾਹੀਦੇ, ਪੂਰੇ ਦੇਸ਼ ਦਾ ਆਦਾਨ ਪ੍ਰਦਾਨ, ਪਰ ਘਰ ਨਹੀਂ ਆਟਾ ਤੇ ਹਿੰਗਰੀ ਦਾ ਸੰਘ ਪਾਟਾ। ਜਦੋਂ ਘਰ ਦੇ ਜਿਹੜੇ ਬੱਚੇ ਆ ਉਹ ਬੇਰੁਜ਼ਗਾਰ ਤੁਰੇ ਫਿਰਦੇ ਆ, ਉਹ ਨਸ਼ਿਆਂ ਰੁਲੇ ਜਾਂਦੇ ਆ, ਤੇ ਫਿਰ ਉਹਨਾਂ ਬਿਜਲੀ ਮੁਲਾਜ਼ਮਾਂ ਦੀ ਭਰਤੀ ਕਿਉਂ ਨਹੀਂ ਹੁੰਦੀ? ਬਿਜਲੀ ਬੋਰਡ ਨੂੰ ਪਹਿਲੇ ਸਰੂਪ ਵਿੱਚ ਬਹਾਲ ਕਰਨ ਵਾਸਤੇ ਕਿਉਂ ਨਹੀਂ ਤੁਸੀਂ ਲੜ ਰਹੇ? ਜੇ ਪਹਿਲੀਆਂ ਸਰਕਾਰਾਂ ਨੇ ਗਲਤੀਆਂ ਕੀਤੀਆਂ ਤੇ ਉਹਨਾਂ ਨੇ ਖਮਿਆਜੇ ਭੁਗਤੇ ਆ। ਤੁਸੀਂ ਦੋ ਹਜ਼ਾਰ ਤਿੰਨ ਐਕਟ ਰੱਦ ਕਰਵਾਉਣ ਵਾਲੇ ਬੰਨੇ ਆਓ ਜੇ ਕੁਝ ਇੱਥੋਂ ਖੱਟਣਾ ਕਮਾਉਣਾ ਤੇ, ਨਹੀਂ ਤੇ ਭਾਈ ਲੋਕਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਚਿੱਪ ਵਾਲੇ ਮੀਟਰ ਵੀ ਧੜਾ ਧੜ ਲੈ ਕੇ ਜਿਹੜੇ ਆ ਉਹ ਦਫ਼ਤਰਾਂ ਨੂੰ ਆਣ ਵੜਨਾ ਵਾ, ਸਾਂਭਣੇ ਮੁਸ਼ਕਲ ਹੋ ਜਾਣੇ ਆ। ਸੋ ਇਹਦੇ ਵਾਸਤੇ ਕਹਿੰਦੇ ਵੀ ਜਿਹੜੇ ਮੁਲਾਜ਼ਮ ਹੜਤਾਲ ਤੇ ਗਏ ਆ, ਉਹਨਾਂ ਦੀਆਂ ਹੱਕੀ ਮੰਗਾਂ ਵਾ, ਜਾਇਜ਼ ਮੰਗਾਂ ਵਾ, ਉਹਨਾਂ ਨੂੰ ਜਲਦੀ ਤੋਂ ਜਲਦੀ ਪ੍ਰਵਾਨ ਕਰਕੇ ਨਵੀਂ ਭਰਤੀ ਜਿਹੜੀ ਆ ਉਹਨਾਂ ਦੇ ਕਹਿਣ ਮੁਤਾਬਕ ਸ਼ੁਰੂ ਕੀਤੀ ਜਾਵੇ, ਚਿੱਪ ਵਾਲੇ ਮੀਟਰ ਵਾਪਸ ਲਏ ਜਾਣ ਔਰ ਪਹਿਲੇ ਵਾਲੇ ਮੀਟਰ ਬਹਾਲ ਕੀਤੇ ਜਾਣ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਮੁਲਾਜ਼ਮਾਂ ਦੀ ਹੜਤਾਲ ਦੀ ਹਮਾਇਤ ਕਰਦੀ ਆ ਤੇ Punjab ਸਰਕਾਰ ਨੂੰ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਉਹਨਾਂ ਦੀਆਂ ਹੱਕੀ ਮੰਗਾਂ ਦਾ ਨਿਪਟਾਰਾ ਕੀਤਾ ਜਾਵੇ।